ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਸੱਤਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਪਹਿਲਾ, ਪੌਦਿਆਂ ਵਿੱਚ ਪੋਸ਼ਣ ਤੇ ਸੋਚੋ ਅਤੇ ਉੱਤਰ ਦਿਓ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਆਓ ਬੱਚਿਓ, ਅਗਲੇ 9 ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਸੋ ਬੱਚਿਓ, ਇਹ ਲੜੀ ਮੈਂ ਇਸ ਕਰਕੇ ਬਣਾਈ ਹੈ ਤਾਂ ਕਿ ਪ੍ਰਸ਼ਨਾਂ ਉੱਤਰਾਂ ਦੇ ਰਾਹੀਂ ਤੁਹਾਨੂੰ ਸਾਰਾ ਅਭਿਆਸ ਜਿਹੜਾ ਹੈ ਉਹ ਪੜ੍ਹਾਇਆ ਜਾ ਸਕੇ। ਸੋ ਤੁਸੀਂ ਬੱਚਿਓ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਸਾਰੇ ਸਵਾਲ ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ ਤੇ ਮਗਰੋਂ ਦੀ ਇਹਨਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੀ ਚੈਨਲ ਤੇ ਪਿਆਰੇ ਵਿਦਿਆਰਥੀਓ ਤੁਹਾਡੀਆਂ 7ਵੀਂ ਜਮਾਤ ਦੀਆਂ ਦੋ ਪਲੇਲਿਸਟਾਂ ਹੋਰ ਹੈਗੀਆਂ, ਤੁਸੀਂ ਉਹ ਵੀ ਜ਼ਰੂਰ ਦੇਖੋ। ਚੈਨਲ ਤੇ ਜਾਓ, ਪਲੇਲਿਸਟ ਤੇ ਟੈਪ ਕਰੋ ਤੇ ਤੁਹਾਨੂੰ ਮਿਲੇਗੀ 7ਵੀਂ ਗਣਿਤ, ਸਾਰੀ ਕਿਤਾਬ ਹੱਲ ਕਰਕੇ ਪਾ ਦਿੱਤੀ ਗਈ ਹੈ। ਇੱਕ ਹੈਗੀ 7th English, ਜਿਹਦੇ ਵਿੱਚ ਤੁਹਾਡੀ ਮਾਈ ਇੰਗਲਿਸ਼ ਕੰਪੈਨੀਅਨ ਸਾਰੀ ਹੱਲ ਕਰਕੇ ਪਾ ਦਿੱਤੀ ਹੈ। ਤੇ ਇੱਕ ਹੈਗੀ 7th math, ਜਿਹੜੇ ਬੱਚਿਆਂ ਕੋਲ ਇੰਗਲਿਸ਼ ਮੀਡੀਅਮ ਹੈਗਾ ਹੈ ਮੈਥ ਵਿੱਚ, ਤੇ ਉਹ ਸਾਰੀ ਕਿਤਾਬ ਵੀ ਇੰਗਲਿਸ਼ ਮੀਡੀਅਮ ਵਿੱਚ ਹੱਲ ਕਰਕੇ ਪਾ ਦਿੱਤੀ ਗਈ ਹੈ। ਸੋ ਚੈਨਲ ਤੇ ਜਾ ਕੇ ਇਹਨਾਂ ਪਲੇਲਿਸਟਾਂ ਨੂੰ ਵੀ ਖੋਲ੍ਹ ਕੇ ਜ਼ਰੂਰ ਦੇਖੋ। ਸੋ ਆਹ ਦੇਖੀਏ ਬੱਚਿਓ, 11ਵਾਂ ਸਵਾਲ ਕੀ ਕਹਿੰਦਾ ਹੈ। ਕਹਿੰਦੇ ਪ੍ਰਕਾਸ਼ ਸੰਸਲੇਸ਼ਣ, ਜਿਹਨੂੰ ਅੰਗਰੇਜ਼ੀ 'ਚ Photosynthesis ਕਹਿੰਦੇ ਆ, ਲਈ ਪੌਦਿਆਂ ਦੁਆਰਾ ਕਾਰਬਨ ਡਾਈਆਕਸਾਈਡ, ਜਿਹਦਾ ਫਾਰਮੂਲਾ ਹੈਗਾ CO ਤੇ ਥੱਲੇ 2 ਲਿਖਣਾ, ਕਿਵੇਂ ਪ੍ਰਾਪਤ ਕੀਤੀ ਜਾਂਦੀ ਹੈ? ਠੀਕ ਹੈ। ਸੋ ਜਵਾਬ ਹੈ, ਪ੍ਰਕਾਸ਼ ਸੰਸਲੇਸ਼ਣ ਲਈ ਪੌਦਿਆਂ ਵੱਲੋਂ ਕਾਰਬਨ ਡਾਈਆਕਸਾਈਡ ਪੱਤਿਆਂ ਵਿਚਲੇ ਬਹੁਤ ਹੀ ਸੂਖਮ ਸੁਰਾਖਾਂ ਰਾਹੀਂ ਪ੍ਰਾਪਤ ਕੀਤੀ ਜਾਂਦੀ ਹੈ। ਜੇ ਪੌਦਿਆਂ ਦੇ ਵਿੱਚ ਪੱਤੇ ਹੁੰਦੇ ਨੇ, ਉਹਨਾਂ ਵਿੱਚ ਬੜੇ ਹੀ ਬਰੀਕ ਬਰੀਕ, ਸੂਖਮ ਮਾਨੇ ਬਹੁਤ ਬਰੀਕ, ਜਿਹੜੇ ਨੰਗੀ ਅੱਖ ਤੋਂ ਨਜ਼ਰ ਨਹੀਂ ਆਉਂਦੇ, ਮਾਈਕਰੋਸਕੋਪ 'ਚ ਨਜ਼ਰ ਆਉਣਗੇ, ਉਹ ਸੁਰਾਖ ਹੁੰਦੇ ਨੇ ਤੇ ਉਹਨਾਂ ਰਾਹੀਂ ਕਾਰਬਨ ਡਾਈਆਕਸਾਈਡ ਗੈਸ ਪ੍ਰਾਪਤ ਕੀਤੀ ਜਾਂਦੀ ਹੈ। ਤੇ ਇਹਨਾਂ ਸੁਰਾਖਾਂ ਨੂੰ Stomata ਕਿਹਾ ਜਾਂਦਾ ਹੈ। ਸਟੋਮਾ ਇੱਕ ਵਚਨ ਹੈ, Stomata ਬਹੁਵਚਨ ਹੈ। ਇੱਕ ਸੁਰਾਖ ਨੂੰ ਕਿਹਾ ਜਾਂਦਾ ਸਟੋਮਾ ਤੇ ਇੱਕ ਤੋਂ ਵੱਧ ਸੁਰਾਖਾਂ ਨੂੰ ਬਹੁਵਚਨ ਨੂੰ ਕਿਹਾ ਜਾਂਦਾ ਹੈ Stomata. ਤੇ Stomata ਗਾਰਡ ਸੈੱਲਾਂ ਨਾਲ ਘਿਰੇ ਹੁੰਦੇ ਹਨ। ਹਰੇਕ ਸਟੋਮਾ ਦੇ ਆਲੇ ਦੁਆਲੇ ਦੋ ਗਾਰਡ ਹੁੰਦੇ ਨੇ। ਉਹ ਗਾਰਡ ਸੁਰਾਖ ਨੂੰ ਕਦੀ ਖੋਲ੍ਹਦੇ ਨੇ, ਕਦੀ ਬੰਦ ਕਰਦੇ ਨੇ, ਲੋੜ ਦੇ ਹਿਸਾਬ ਦੇ ਨਾਲ। ਇਹ ਤੁਸੀਂ ਹੋਰ ਅਧਿਆਇ ਵਿੱਚ ਜਾਂ ਅਗਲੀ ਜਮਾਤਾਂ ਵਿੱਚ ਇਹਦੇ ਬਾਰੇ ਪੜ੍ਹੋਗੇ, ਠੀਕ ਹੈ। ਸੋ ਇਹਦੀ ਫੋਟੋ ਵੀ ਤੁਹਾਨੂੰ ਕਿਤਾਬ 'ਚੋਂ ਲੈ ਕੇ ਦਿਖਾ ਦਾਂਗੇ ਅਗਲੀ ਸਲਾਈਡ ਦੇ ਵਿੱਚ। ਸੋ 12ਵਾਂ ਸਵਾਲ ਹੈ ਬੱਚਿਓ, ਪਾਣੀ ਤੇ ਖਣਿਜ, ਜਿਹਨੂੰ ਅਸੀਂ ਮਿਨਰਲਸ ਕਹਿੰਦੇ ਹਾਂ, ਪੌਦੇ ਦੇ ਵੱਖ-ਵੱਖ ਹਿੱਸਿਆਂ ਵਿੱਚ ਕਿਵੇਂ ਜਾਂਦੇ ਹਨ? ਸੋ ਜਵਾਬ ਹੈ, ਪਾਣੀ ਤੇ ਖਣਿਜ ਪੌਦੇ ਦੀਆਂ ਜੜ੍ਹਾਂ ਰਾਹੀਂ ਸੋਖੇ ਜਾਂਦੇ ਹਨ। ਤੇ ਪਾਣੀ ਧਰਤੀ ਚੋਂ ਲਿਆ ਜਾਂਦਾ ਹੈ, ਖਣਿਜ ਵੀ ਧਰਤੀ ਦੇ ਵਿੱਚੋਂ ਲਏ ਜਾਂਦੇ ਨੇ, ਉਹ ਜੜ੍ਹਾਂ ਰਾਹੀਂ ਲਏ ਜਾਂਦੇ ਨੇ। ਹੁਣ ਉੱਤੇ ਤੱਕ ਕਿੱਦਾਂ ਪਹੁੰਚਣਗੇ? ਤਣੇ ਤੱਕ, ਪੱਤੀਆਂ ਤੱਕ। ਸੋ ਅਤੇ ਫਿਰ Xylem Tissue, Xylem Tissue ਜਿਹਦਾ ਅੰਗਰੇਜ਼ੀ 'ਚ ਲਿਖਣਾ ਜ਼ਾਈਲਮ, XYLEM, Xylem Tissue ਰਾਹੀਂ ਪੌਦੇ ਦੇ ਦੂਜੇ ਹਿੱਸਿਆਂ ਨੂੰ ਭੇਜੇ ਜਾਂਦੇ ਹਨ। Xylem Tissue ਵਿੱਚ ਬੱਚਿਓ ਜਿੱਦਾਂ ਪਾਈਪ ਹੁੰਦੇ ਨੇ, ਬਰੀਕ ਬਰੀਕ ਪਾਈਪ ਹੁੰਦੇ ਨੇ, ਜਿੱਦਾਂ ਪਾਈਪਾਂ ਰਾਹੀਂ ਪਾਣੀ ਜਾਂਦਾ ਹੈ, ਉਸੇ ਤਰ੍ਹਾਂ ਬੱਚਿਓ ਬੂਟਾਂ ਦੇ ਵਿੱਚ Xylem Tissue ਇੱਕ ਇਹ ਗਰੁੱਪ ਆਫ ਵੈਸਲਸ ਹੁੰਦੇ ਨੇ, ਪਾਈਪ ਹੁੰਦੇ ਨੇ, ਉਹਨਾਂ ਰਾਹੀਂ ਖਣਿਜ ਤੇ ਪਾਣੀ ਜਿਹੜਾ ਹੈ ਉਹ ਟਰਾਂਸਪੋਰਟ ਕੀਤਾ ਜਾਂਦਾ ਹੈ, ਉੱਤੇ ਭੇਜਿਆ ਜਾਂਦਾ ਹੈ। ਠੀਕ ਹੈ। ਸੋ ਆਓ ਦੇਖੀਏ ਅੱਗੇ ਹੁਣ। ਇਹ ਬੱਚਿਓ ਦੇਖੋ Stomata, ਇਹ ਪੱਤੀ ਹੈ ਕੋਈ, ਤੇ ਇਹ ਇਹਨੂੰ ਵੱਡਾ ਕਰਕੇ ਦੇਖਿਆ ਮਾਈਕਰੋਸਕੋਪ ਦੇ ਨਾਲ, ਜਿਹੜੀ ਖੁਰਦਬੀਨ ਹੁੰਦੀ ਹੈ, ਖੁਰਦਬੀਨ ਹੈ ਨਾ, ਉਹਨੂੰ ਜਦੋਂ ਖੋਲ੍ਹਿਆ ਤੇ ਬੱਚਿਓ ਦੇਖੋ ਇਹ ਜਿਹੜਾ ਹੈ ਨਾ, ਇਹ ਸੁਰਾਖ ਹੈਗਾ ਨਿੱਕਾ ਜਿਹਾ, ਇਹ ਬਹੁਤ ਨਿੱਕਾ ਹੈ, ਤੁਹਾਨੂੰ ਇੱਥੇ ਵੱਡਾ ਨਜ਼ਰ ਆ ਰਿਹਾ ਮਾਈਕਰੋਸਕੋਪ 'ਚ। ਇਹ ਹੈਗਾ Stomata, ਇਹ ਦੇਖੋ। ਤੇ ਇਹਦੇ ਆਲੇ ਦੁਆਲੇ ਇਹ ਵਿੱਚੋਂ ਇੱਕ ਗਾਰਡ ਸੈੱਲ ਹੈਗਾ, ਇੱਕ ਗਾਰਡ ਸੈੱਲ ਹੈਗਾ, ਇੱਥੇ ਉਹਨਾਂ ਨੇ ਅਲੱਗ ਦਿਖਾਤਾ, ਗਾਰਡ ਸੈੱਲ ਹੈਗੇ ਨੇ ਇਹ ਵਾਲੇ। ਸੋ ਇਹ ਗਾਰਡ ਸੈੱਲ ਬੱਚੇ ਵਾਲੇ ਦੋ ਨੇ, ਇਹ ਫੁੱਲ ਜੇ ਫੁੱਲ ਜਾਣ ਤੇ ਇਹਨੂੰ ਬੰਦ ਕਰ ਦੇਣਗੇ, ਜਿਹੜੇ ਸੁੰਗੜ ਜਾਣ ਤੇ ਇਹਨੂੰ ਖੋਲ੍ਹ ਦੇਣਗੇ। ਸੋ ਬੱਚਿਓ ਲੋੜ ਦੇ ਹਿਸਾਬ ਦੇ ਨਾਲ ਕਦੋਂ ਗੈਸ ਲੈਣੀ ਹੈ, ਕਦੋਂ ਨਹੀਂ ਲੈਣੀ, ਕਦੋਂ ਪਾਣੀ ਛੱਡਣਾ ਹੈ, ਕਦੀ ਮਤਲਬ ਕਿ ਬੜੀ ਪ੍ਰਕਿਰਿਆਵਾਂ ਹੁੰਦੀਆਂ, ਅੱਗੇ ਜਾ ਕੇ ਅਸੀਂ ਦੂਜੇ ਅਧਿਆਇ ਵਿੱਚ ਸਿੱਖਾਂਗੇ। ਸੋ ਗਾਰਡ ਸੈੱਲ ਇੱਕ ਤੇ ਗਾਰਡ ਸੈੱਲ ਦੋ ਗਾਰਡ ਸੈੱਲ ਹੋ ਗਏ ਨੇ ਬੱਚਿਓ, ਇਸ Stomata ਨੂੰ ਬੰਦ ਕਰਦੇ ਨੇ ਤੇ ਖੋਲ੍ਹਦੇ ਨੇ। ਠੀਕ ਹੈ। ਤੁਸੀਂ ਪੜ੍ਹਿਆ ਕਿ Stomata ਗਾਰਡ ਦੁਆਰਾ ਘਿਰੇ ਹੁੰਦੇ ਹਨ। ਠੀਕ ਹੈ, ਅੱਗੇ ਚੱਲੀਏ। 13ਵਾਂ ਸਵਾਲ, ਪ੍ਰਕਾਸ਼ ਸੰਸਲੇਸ਼ਣ ਦੌਰਾਨ ਊਰਜਾ ਦਾ ਕਿਹੜਾ ਬਦਲਾਅ ਹੁੰਦਾ ਹੈ? ਊਰਜਾ ਦਾ ਰੂਪ ਬਦਲਿਆ ਜਾਂਦਾ ਹੈ, ਕਿਹੜਾ? ਸੋ ਪ੍ਰਕਾਸ਼ ਸੰਸਲੇਸ਼ਣ, ਜਿਹਨੂੰ ਕਿ Photosynthesis ਕਹਿੰਦੇ ਆ, ਦੌਰਾਨ ਸੂਰਜੀ ਪ੍ਰਕਾਸ਼ ਊਰਜਾ, ਪ੍ਰਕਾਸ਼ ਊਰਜਾ ਜਿਹੜੀ ਹੈ, ਜਿਵੇਂ ਸਨਲਾਈਟ ਐਨਰਜੀ ਦਾ ਰਸਾਇਣਿਕ ਊਰਜਾ, ਜਿਹਨੂੰ ਕਹਿੰਦੇ ਕੈਮੀਕਲ ਐਨਰਜੀ ਵਿੱਚ ਬਦਲਾਅ ਹੁੰਦਾ ਹੈ। ਸੋ ਲਾਈਟ ਐਨਰਜੀ ਜਿਹੜੀ ਸਨਲਾਈਟ ਦੀ ਐਨਰਜੀ ਹੈ ਬੱਚਿਓ, ਉਹ ਕੈਮੀਕਲ ਐਨਰਜੀ ਵਿੱਚ ਤਬਦੀਲ ਹੁੰਦੀ ਹੈ। ਸੂਰਜੀ ਪ੍ਰਕਾਸ਼ ਊਰਜਾ ਰਸਾਇਣਿਕ ਊਰਜਾ ਦੇ ਵਿੱਚ ਤਬਦੀਲ ਹੁੰਦੀ ਹੈ। ਠੀਕ ਹੈ। ਫਿਰ 14ਵਾਂ ਕੁਐਸਚਨ ਆ ਗਿਆ, ਪਰਪੋਸ਼ੀ ਪੋਸ਼ਣ ਬਾਰੇ ਤੁਸੀਂ ਕੀ ਜਾਣਦੇ ਹੋ? ਸੋ ਜਵਾਬ ਹੈ, ਜਿਹੜੇ ਜੀਵ ਆਪਣਾ ਭੋਜਨ ਆਪ ਤਿਆਰ ਨਹੀਂ ਕਰ ਸਕਦੇ ਅਤੇ ਭੋਜਨ ਲਈ ਦੂਜੇ ਜੀਵਾਂ ਤੇ ਨਿਰਭਰ ਕਰਦੇ ਹਨ, ਉਹਨਾਂ ਨੂੰ ਪਰਪੋਸ਼ੀ, ਅੰਗਰੇਜ਼ੀ 'ਚ ਕਹਿੰਦੇ ਨੇ Heterotrophs ਕਿਹਾ ਜਾਂਦਾ ਹੈ। ਅਸੀਂ ਮਨੁੱਖ ਵੀ ਸਾਰੇ ਹਿਟਰੋਟ੍ਰੋਫ ਹੈਗੇ ਹਾਂ। ਸਾਨੂੰ ਭੋਜਨ ਕਿੱਧਰੋਂ ਪਤਾ ਮਿਲਦਾ ਬੱਚਿਓ? ਆਪਣਾ ਪੌਦਿਆਂ ਤੋਂ ਮਿਲਦਾ ਹੈ, ਫਸਲਾਂ ਤੋਂ, ਸਬਜ਼ੀਆਂ, ਦਾਲਾਂ, ਆਟਾ, ਹਾਂਜੀ, ਉੱਧਰੋਂ ਖਾਂਦੇ ਹਾਂ ਆਪਾਂ, ਆਪ ਨਹੀਂ ਬਣਾਉਂਦੇ, ਪੌਦੇ ਬਣਾਉਂਦੇ ਨੇ। ਤੇ ਜਿਹੜੀ ਬੱਕਰੀ ਵੀ ਆਪ ਨਹੀਂ, ਬੱਕਰੀ ਵੀ ਹਿਟਰੋਟ੍ਰੋਫ ਹੈਗੀ ਹੈ, ਮੱਝ ਵੀ ਹਿਟਰੋਟ੍ਰੋਫ ਹੈਗੀ, ਉਹਨੂੰ ਵੀ ਤੂੜੀ ਪੱਠੇ ਪਾਉਣੇ ਪੈਂਦੇ ਨੇ, ਗਾਂ ਵੀ ਹਿਟਰੋਟ੍ਰੋਫ ਹੈਗੀ ਹੈ। ਸੋ ਜ਼ਿਆਦਾਤਰ ਸਾਰੇ ਜੰਤੂ ਪੌਦਿਆਂ ਨੂੰ ਛੱਡ ਕੇ ਉਹ ਸਾਰੇ ਹੀ ਹਿਟਰੋਟ੍ਰੋਫ ਨੇ। ਠੀਕ ਹੈ। ਸੋ ਜਿਹੜੇ ਪੌਦੇ ਨੇ ਉਹ ਆਟੋਟ੍ਰੋਫ ਨੇ। ਆਟੋਟ੍ਰੋਫ ਮਾਨੇ ਸਵੈ ਪੋਸ਼ੀ, ਉਹ ਆਪਣਾ ਪੋਸ਼ਣ, ਆਪਣਾ ਭੋਜਨ ਆਪ ਬਣਾਉਂਦੇ ਨੇ। ਸੋ ਇਸ ਕਿਸਮ ਦੇ ਪੋਸ਼ਣ ਨੂੰ ਪਰਪੋਸ਼ੀ ਪੋਸ਼ਣ, Heterotrophic Nutrition ਕਹਿੰਦੇ ਹਨ। ਸਾਰੇ ਜੰਤੂ ਅਤੇ ਕੁਝ ਪੌਦੇ ਵੀ ਹੁੰਦੇ ਨੇ, ਸਾਰੇ ਪੌਦੇ ਨਹੀਂ, ਕੁਝ ਪੌਦੇ ਪਰਪੋਸ਼ੀ ਹੁੰਦੇ ਹਨ। ਸਾਰੇ ਜੰਤੂ ਅਤੇ ਕੁਝ ਪੌਦੇ ਪਰਪੋਸ਼ੀ ਹੁੰਦੇ ਹਨ, ਪਰ ਜੰਤੂਆਂ ਵਿੱਚੋਂ ਬੱਚਿਓ ਕੋਈ ਵੀ ਸਵੈ ਪੋਸ਼ੀ ਨਹੀਂ ਹੁੰਦਾ, ਸਾਰੇ ਜੰਤੂ ਪਰਪੋਸ਼ੀ ਨੇ। ਠੀਕ ਹੈ। ਚਿੜੀਆਂ ਲੈ ਲਓ, ਮੱਛੀਆਂ ਲੈ ਲਓ, ਜਾਨਵਰ ਲੈ ਲਓ, ਹਨਾ, ਸਾਰੇ ਜਿਹੜੇ ਉੜਨ ਵਾਲੇ ਪੰਛੀ ਲੈ ਲਓ, ਸਾਰੇ ਜਿਹੜੇ ਇਹ ਪਰਪੋਸ਼ੀ ਹੁੰਦੇ ਨੇ।
ਸੂਰਜ, 15ਵਾਂ ਸਵਾਲ, ਸੂਰਜ ਸਾਰੇ ਜੀਵਾਂ ਲਈ ਊਰਜਾ ਦਾ ਮੂਲ ਸਰੋਤ ਕਿਵੇਂ ਹੈ? ਬੜਾ ਬੱਚਿਓ ਰੋਚਕ ਤੇ ਜਨਰਲ ਨੌਲੇਜ ਵਾਲਾ ਸਵਾਲ ਹੈਗਾ। ਪ੍ਰਕਾਸ਼ ਸੰਸਲੇਸ਼ਣ Photosynthesis ਇੱਕ ਮਹੱਤਵਪੂਰਨ ਕਿਰਿਆ ਹੈ ਜੋ ਕਿ ਸੂਰਜੀ ਪ੍ਰਕਾਸ਼ ਊਰਜਾ ਤੋਂ ਬਿਨਾਂ ਮੁਮਕਿਨ ਨਹੀਂ। ਜੇ ਸੂਰਜ ਨਾ ਹੋਵੇ ਤੇ Photosynthesis ਨਹੀਂ ਹੋ ਸਕਦਾ, ਪ੍ਰਕਾਸ਼ ਸੰਸਲੇਸ਼ਣ ਨਹੀਂ ਹੋ ਸਕਦਾ, ਇਹ ਕਿਰਿਆ ਨਹੀਂ ਹੋ ਸਕਦੀ। ਤੇ ਬੱਚਿਓ ਜੇ ਕਿਰਿਆ ਨਹੀਂ ਹੋਏਗੀ ਤੇ ਪੌਦੇ ਭੋਜਨ ਨਹੀਂ ਬਣਾ ਸਕਣਗੇ, ਪੌਦੇ ਮਰ ਜਾਣਗੇ। ਠੀਕ ਹੈ। ਸੋ ਇਸ ਕਿਰਿਆ ਰਾਹੀਂ ਪੌਦੇ ਆਪਣਾ ਭੋਜਨ ਬਣਾਉਂਦੇ ਹਨ। ਫਿਰ ਸ਼ਾਕਾਹਾਰੀ ਜੀਵ ਪੌਦਿਆਂ ਨੂੰ ਖਾਂਦੇ ਹਨ, ਬੱਕਰੀ, ਗਾਂ, ਮੱਝ, ਬੜੇ ਸਾਰੇ ਜਾਨਵਰ, ਮਨੁੱਖ ਵੀ ਖਾਂਦੇ ਨੇ ਸਬਜ਼ੀਆਂ, ਦਾਲਾਂ, ਹਨਾ। ਫਿਰ ਇਹੀ ਸ਼ਾਕਾਹਾਰੀ ਜੀਵ ਮਾਸਾਹਾਰੀ ਜੀਵਾਂ ਦਾ ਭੋਜਨ ਬਣਦੇ ਹਨ। ਹੁਣ ਸ਼ੇਰ, ਚੀਤਾ ਇਹ ਮਾਸਾਹਾਰੀ ਜੀਵ ਨੇ, ਇਹ ਤੇ ਦਾਲ ਸਬਜ਼ੀਆਂ ਨਹੀਂ ਖਾਂਦੇ। ਇਹ ਫਿਰ ਕੀ ਖਾਂਦੇ ਨੇ? ਇਹ ਗਾਂ ਨੂੰ ਮਾਰ ਲੈਂਦੇ ਨੇ, ਮੱਝ ਨੂੰ ਮਾਰ ਲੈਂਦੇ ਨੇ, ਹੋਰ ਜਾਨਵਰਾਂ ਨੂੰ, ਹਿਰਨ ਨੂੰ ਮਾਰ ਲੈਂਦੇ ਨੇ, ਇਹ ਉਹਨਾਂ ਦਾ ਭੋਜਨ ਖਾਂਦੇ ਨੇ। ਪਰ ਜੇ ਬੱਚਿਓ ਗਾਈਆਂ ਨੇ, ਗਾਈਆਂ ਨੂੰ ਜੇ ਭੋਜਨ ਨਾ ਮਿਲੇ, ਬੂਟੇ ਨਾ ਹੋਣ, ਤੇ ਗਾਈਆਂ ਮਰ ਜਾਣਗੀਆਂ, ਤੇ ਗਾਈਆਂ ਮਰ ਜਾਣਗੀਆਂ ਤੇ ਫਿਰ ਸ਼ੇਰ ਵੀ ਮਰ ਜਾਣਗੇ। ਠੀਕ ਹੈ ਨਾ। ਸੋ ਇਹਦਾ ਲੜੀ ਜੁੜੀ ਹੋਈ ਹੈ। ਜਦੋਂ ਇਹ ਜੀਵ ਮਰਦੇ ਹਨ ਤੇ ਜਦੋਂ ਸ਼ੇਰ ਮਰ ਜਾਂਦਾ ਜਾਂ ਹੋਰ ਜਾਨਵਰ ਮਰਦੇ ਨੇ, ਤੇ ਇਹਨਾਂ ਨੂੰ ਕਈ ਹੋਰ ਜੀਵ ਅਤੇ ਜੀਵਾਣੂ ਖਾਂਦੇ ਹਨ। ਕਈ ਜਿੱਦਾਂ ਗਿੱਧਾਂ ਹੁੰਦੀਆਂ, ਗਿਰਝਾਂ ਹੁੰਦੀਆਂ ਨੇ, ਜਾਂ ਗਿੱਦੜ ਹੁੰਦੇ ਨੇ, ਜਾਂ ਕਈ ਹੋਰ ਕਿਸਮ ਦੇ ਜਾਨਵਰ ਹੁੰਦੇ ਨੇ ਜੋ ਮਰੇ ਹੋਏ ਪਸ਼ੂ ਖਾਂਦੇ ਨੇ, ਤੇ ਨਿੱਕੇ ਨਿੱਕੇ ਜੀਵਾਣੂ ਹੁੰਦੇ ਨੇ ਜੋ ਉਹਨਾਂ ਨੂੰ ਕੀੜੀਆਂ ਕਾਢੇ ਤੇ ਬਹੁਤ ਸਾਰੇ ਜੀਵਾਣੂ ਹੁੰਦੇ ਨੇ, ਉਹ ਉਹਨਾਂ ਨੂੰ ਸਰਲ ਪਦਾਰਥਾਂ ਦੇ ਵਿੱਚ ਬਦਲ ਦਿੰਦੇ ਨੇ। ਠੀਕ ਹੈ ਨਾ। ਤੇ ਉਹ ਸਾਰੀ ਰਹਿੰਦ ਖੂੰਹਦ ਮਿੱਟੀ ਵਿੱਚ ਰਲ ਜਾਂਦੀ ਹੈ, ਤੇ ਫਿਰ ਉਹ ਮਿੱਟੀ ਦਾ ਤੱਤ ਜਿਹੜਾ ਹੈ ਉਹ ਪੌਦੇ ਜਿਹੜੇ ਵਰਤਦੇ ਨੇ, ਤੇ ਫਿਰ ਉਹ ਪੌਦੇ ਵੱਧਦੇ ਫੁੱਲਦੇ ਨੇ। ਇੱਦਾਂ ਬੱਚਿਓ ਸਾਰੀ ਸਾਈਕਲ ਚੱਲਦੀ ਹੈ। ਸੋ ਸਾਰੇ ਜੀਵ ਸਿੱਧੇ ਜਾਂ ਅਸਿੱਧੇ ਰੂਪ ਵਿੱਚ ਪੌਦਿਆਂ ਦੁਆਰਾ ਬਣਾਏ ਭੋਜਨ ਤੇ ਨਿਰਭਰ ਕਰਦੇ ਹਨ। ਜੇ ਸੂਰਜ ਨਹੀਂ ਹੋਏਗਾ ਪੌਦੇ ਨਹੀਂ ਹੋਣਗੇ, ਪੌਦੇ ਨਹੀਂ ਹੋਣਗੇ ਗਾਈਆਂ ਮੱਝਾਂ ਹਿਰਨ ਨਹੀਂ ਹੋਣਗੇ, ਗਾਈਆਂ ਮੱਝਾਂ ਹਿਰਨ ਨਹੀਂ ਹੋਣਗੇ ਤੇ ਬੱਚਿਓ ਸ਼ੇਰ ਚੀਤੇ ਨਹੀਂ ਹੋਣਗੇ। ਸੋ ਸਾਰੇ ਜਿਹੜੇ ਬੱਚਿਓ ਜਾਨਵਰ ਨੇ, ਇਹਦਾ ਮਤਲਬ ਕਿਹਦੇ ਤੇ ਡਿਪੈਂਡ ਕਰਦੇ ਨੇ? ਸੂਰਜ ਤੇ ਡਿਪੈਂਡ ਕਰਦੇ ਨੇ, ਸੂਰਜ ਤੇ ਨਿਰਭਰ ਕਰਦੇ ਨੇ। ਇਸ ਤਰ੍ਹਾਂ ਸੂਰਜ ਸਾਰੇ ਜੀਵਾਂ ਲਈ ਊਰਜ ਦਾ ਮੂਲ ਸਰੋਤ ਹੈ। ਮੂਲ ਮਤਲਬ ਪਹਿਲਾ ਸਰੋਤ ਹੈ, ਮੁੱਢਲਾ ਸਰੋਤ ਹੈ। ਜੇ ਸੂਰਜ ਨਹੀਂ ਹੋਏਗਾ ਤੇ Photosynthesis ਨਹੀਂ ਹੋਏਗਾ, ਪ੍ਰਕਾਸ਼ ਸੰਸਲੇਸ਼ਣ ਨਹੀਂ ਹੋਏਗਾ, ਪ੍ਰਕਾਸ਼ ਸੰਸਲੇਸ਼ਣ ਨਹੀਂ ਹੋਏਗਾ ਤੇ ਬੂਟੇ ਨਹੀਂ ਹੋਣਗੇ, ਬੂਟੇ ਨਹੀਂ ਹੋਣਗੇ ਤੇ ਸ਼ਾਕਾਹਾਰੀ ਜੀਵ ਨਹੀਂ ਹੋਣਗੇ, ਸ਼ਾਕਾਹਾਰੀ ਜੀਵ ਨਹੀਂ ਹੋਣਗੇ ਤੇ ਮਾਸਾਹਾਰੀ ਜੀਵ ਵੀ ਨਹੀਂ ਹੋਣਗੇ। ਸੋ ਧਰਤੀ ਤੇ ਜੀਵਨ ਖਤਮ ਹੋ ਜਾਏਗਾ। ਇਸ ਕਰਕੇ ਕਿਹਾ ਜਾਂਦਾ ਹੈ ਕਿ ਸੂਰਜ ਸਾਰੇ ਜੀਵਾਂ ਲਈ ਊਰਜਾ ਦਾ ਮੂਲ ਸਰੋਤ ਹੈ। 16ਵਾਂ ਸਵਾਲ, ਕੀ ਸਾਰੇ ਪੌਦੇ ਸਵੈ-ਪੋਸ਼ੀ ਹੁੰਦੇ ਹਨ, Heterotrophs ਹੁੰਦੇ ਹਨ? ਜੀ ਨਹੀਂ, ਸਾਰੇ ਪੌਦੇ ਸਵੈ-ਪੋਸ਼ੀ ਨਹੀਂ ਹੁੰਦੇ। ਕਈ ਐਸੇ ਪੌਦੇ ਹੁੰਦੇ ਹਨ ਜਿਨ੍ਹਾਂ ਵਿੱਚ ਕਲੋਰੋਫਿਲ ਨਹੀਂ ਹੁੰਦੀ ਅਤੇ ਉਹ ਆਪਣਾ ਭੋਜਨ ਆਪ ਬਣਾਉਣ ਦੇ ਸਮਰੱਥ ਨਹੀਂ ਹੁੰਦੇ, ਕਿਉਂਕਿ ਬੱਚਿਓ ਕਲੋਰੋਫਿਲ ਨੇ ਹੀ ਸੂਰਜੀ ਊਰਜਾ ਨੂੰ ਸੋਖਣਾ ਹੁੰਦਾ ਹੈ। ਤੇ ਬੱਚਿਓ, ਜੇ ਕਲੋਰੋਫਿਲ ਨਹੀਂ ਹੋਏਗੀ ਤੇ ਸੂਰਜੀ ਊਰਜਾ ਨੂੰ ਸੋਖਿਆ ਨਹੀਂ ਜਾ ਸਕਦਾ, ਤੇ ਫਿਰ ਪ੍ਰਕਾਸ਼ ਸੰਸਲੇਸ਼ਣ ਦੀ ਕਿਰਿਆ ਨਹੀਂ ਹੋਏਗੀ ਤੇ ਭੋਜਨ ਨਹੀਂ ਬਣੇਗਾ, ਠੀਕ ਹੈ ਨਾ? ਸੋ ਉਹ ਭੋਜਨ ਲਈ ਦੂਜੇ ਜੀਵਾਂ ਤੇ ਨਿਰਭਰ ਕਰਦੇ ਹਨ। ਅਜਿਹੇ ਪੌਦਿਆਂ ਨੂੰ ਪਰਪੋਸ਼ੀ ਪੌਦੇ, Heterotrophic ਪਲਾਂਟਸ ਕਹਿੰਦੇ ਹਨ। ਠੀਕ ਹੈ, ਬੜਾ ਹੀ ਬੱਚਿਓ ਰੋਚਕ ਇਹ ਵਿਸ਼ਾ ਹੈਗਾ, ਬੜੀ ਜਨਰਲ ਨੌਲੇਜ ਵਧਾਉਣ ਵਾਲਾ ਹੈ ਤੇ ਸਾਰੀ ਚੀਜ਼ਾਂ ਨੂੰ ਤੁਸੀਂ ਨੋਟਸ ਬਣਾਈ ਜਾਓ। ਤੁਹਾਡੇ ਲਈ ਵੀਡੀਓ ਤਿਆਰ ਹੋ ਗਏ ਨੇ ਤੇ ਤੁਸੀਂ ਸਾਰੇ ਨੋਟਸ ਬਣਾ ਲਓ ਤੇ ਚੰਗੀ ਤਰ੍ਹਾਂ ਇਹਨਾਂ ਨੂੰ ਯਾਦ ਕਰ ਲਓ। ਤੇ ਬੱਚਿਓ, ਪੇਪਰਾਂ ਵਿੱਚ ਦੇਖੋ, ਜੇ ਤੁਸੀਂ ਇੱਦਾਂ ਪੜ੍ਹੋਗੇ ਜਿੱਦਾਂ ਮੈਂ ਵੀਡੀਓ ਬਣਾ ਰਿਹਾ, ਤੁਸੀਂ ਇੱਦਾਂ ਪੜ੍ਹ ਲਓ, ਤੁਹਾਨੂੰ ਕਿਤਾਬ ਦੇਖਣ ਦੀ ਵੀ ਫਿਰ ਜ਼ਿਆਦਾ ਲੋੜ ਨਹੀਂ ਪਈ। ਬਲਕਿ ਮੈਂ ਤਾਂ ਕਹਾਂਗਾ ਪਹਿਲੀ ਵੀਡੀਓ ਦੇਖੋ, ਫਿਰ ਕਿਤਾਬ ਪੜ੍ਹੋ ਤੇ ਤੁਹਾਨੂੰ ਸਾਰੀ ਗੱਲ ਬੜੀ ਚੰਗੀ ਤਰ੍ਹਾਂ ਸਮਝ ਆ ਜਾਏਗੀ ਤੇ ਪੇਪਰਾਂ 'ਚ ਤੁਹਾਡੇ ਬੜੇ ਵਧੀਆ ਨੰਬਰ ਆਉਣਗੇ, ਇਹ ਮੇਰੀ ਗਰੰਟੀ ਹੈ। ਸੋ ਪਰਪੋਸ਼ੀ ਪੌਦਿਆਂ ਦੀਆਂ ਕਿਸਮਾਂ ਲਿਖੋ। ਪਰਪੋਸ਼ੀ ਪੌਦਿਆਂ ਦੀਆਂ ਚਾਰ ਕਿਸਮਾਂ ਹਨ। ਪਹਿਲੀ ਪਰਜੀਵੀ ਪੌਦੇ, ਜਿਹਨੂੰ ਕਿਹਾ ਜਾਂਦਾ ਪੈਰਾਸਿਟਿਕ ਪਲਾਂਟਸ। ਦੂਜੀ ਹੈ ਕੀਟ ਆਹਾਰੀ ਪੌਦੇ, ਜਿਹੜੇ ਕੀੜੇ ਖਾਂਦੇ ਨੇ, ਇਹਨੂੰ ਕਿਹਾ ਜਾਂਦਾ ਹੈ ਇਨਸੈਕਟੀਵੋਰਸ ਪਲਾਂਟਸ। ਤੀਜਾ ਹੈ ਮ੍ਰਿਤ ਆਹਾਰੀ ਪੌਦੇ, ਜਿਹੜੇ ਮਰੇ ਹੋਏ ਜੀਵ, ਮਰੇ ਹੋਏ ਪੌਦੇ, ਮਰੇ ਹੋਏ ਜੀਵ, ਮਰਿਆ ਹੋਇਆ ਸਮਾਨ, ਜੈਵਿਕ ਪਦਾਰਥ ਖਾਂਦੇ ਨੇ, ਇਹਨੂੰ ਕਹਿੰਦੇ ਨੇ ਸੈਪਰੋਫਾਈਟਿਕ ਪਲਾਂਟਸ, ਸੈਪਰੋਫਾਈਟਿਕ ਪਲਾਂਟਸ। ਫਿਰ ਹੈਗਾ ਸਹਿਜੀਵੀ ਪੌਦੇ, ਸਿੰਬਿਓਟਿਕ ਪਲਾਂਟਸ। ਇਹ ਸਾਰੇ ਤੁਹਾਨੂੰ ਨਾਮ ਬੱਚਿਓ ਯਾਦ ਕਰਨੇ ਪੈਣਗੇ। ਇਹਦਾ ਤਰੀਕਾ ਇਹ ਹੈ, ਯਾਦ ਕਰ ਲਓ, ਫਿਰ ਲਿਖੋ ਜ਼ਬਾਨੀ, ਫਿਰ ਲਿਖੋ, ਫਿਰ ਲਿਖੋ ਤੇ ਬਾਰ-ਬਾਰ ਲਿਖੋ ਤੇ ਪੱਕਾ ਹੋ ਜਾਏਗਾ। ਹੁਣ ਆ ਗਿਆ 18 ਸਵਾਲ। ਕੁਝ ਪੌਦਿਆਂ ਦੇ ਪੱਤਿਆਂ ਦਾ ਰੰਗ ਹਰਾ ਨਹੀਂ ਹੁੰਦਾ, ਕੀ ਉਹਨਾਂ ਵਿੱਚ ਕਲੋਰੋਫਿਲ ਦੀ ਅਣਹੋਂਦ ਹੁੰਦੀ ਹੈ? ਕਿਉਂਕਿ ਅਸੀਂ ਜਾਣਦੇ ਹਾਂ ਕਲੋਰੋਫਿਲ ਕਰਕੇ ਹੀ ਪੱਤਿਆਂ ਦਾ ਰੰਗ ਹਰਾ ਹੁੰਦਾ ਹੈ, ਪਰ ਕੁਝ ਪੌਦਿਆਂ ਦੇ ਪੱਤੇ ਹਰੇ ਰੰਗ ਦੇ ਨਹੀਂ ਹੁੰਦੇ, ਤੇ ਫਿਰ ਕੀ ਅਸੀਂ ਇਹ ਸਿੱਟਾ ਕੱਢਾਂਗੇ ਕਿ ਉਹਨਾਂ 'ਚ ਕਲੋਰੋਫਿਲ ਨਹੀਂ ਹੁੰਦੀ? ਨਹੀਂ, ਇਸ ਤਰ੍ਹਾਂ ਨਹੀਂ ਹੈਗਾ। ਅਜਿਹੇ ਪੌਦਿਆਂ ਵਿੱਚ ਵੀ ਕਲੋਰੋਫਿਲ ਹੁੰਦਾ ਹੈ ਅਤੇ ਉਹ ਆਪਣਾ ਭੋਜਨ ਆਪ ਤਿਆਰ ਕਰਦੇ ਹਨ, ਪਰ ਅਜਿਹੇ ਪੌਦਿਆਂ ਵਿੱਚ ਹੋਰ ਰੰਗ ਦਾ ਵਰਣਕ ਪਿਗਮੈਂਟ ਵੀ ਹੁੰਦਾ ਹੈ, ਜੋ ਕਿ ਹਰੇ ਰੰਗ ਦੇ ਵਰਣਕ ਪਿਗਮੈਂਟ ਨੂੰ ਢੱਕ ਲੈਂਦਾ ਹੈ, ਉਹ ਲੁਕ ਜਾਂਦਾ ਹੈ, ਬਸ ਇਹ ਗੱਲ ਹੁੰਦੀ ਹੈ, ਜਿਸ ਕਰਕੇ ਪੱਤੇ ਹਰੇ ਨਹੀਂ ਦਿਸਦੇ। ਜਿਵੇਂ ਕਿ ਕੋਲੀਅਸ ਨਾਮ ਦੇ ਪੌਦੇ ਵਿੱਚ ਲਾਲ ਵਰਣਕ ਅਤੇ ਜਾਮਣੀ ਬੰਦ ਗੋਭੀ ਵਿੱਚ ਜਾਮਣੀ ਵਰਣਕ ਹੁੰਦਾ ਹੈ। ਇਹ ਦੇਖੋ, ਇਹ ਬੱਚਿਓ ਕੋਲੀਅਸ ਬੂਟਾ ਹੈ ਤੇ ਇਹ ਲਾਲ ਰੰਗ ਦਾ ਵਰਣਕ ਹੈਗਾ, ਇਸ ਕਰਕੇ ਪੱਤੇ ਜਿਹੜੇ ਬੱਚਿਓ ਉਹ ਹਰਾ ਨਜ਼ਰ ਨਹੀਂ ਆ ਰਹੇ, ਲਾਲ ਰੰਗ ਦੇ ਨਜ਼ਰ ਆ ਰਹੇ ਨੇ ਜ਼ਿਆਦਾ, ਤੇ ਥੋੜ੍ਹਾ ਲਾਲ ਰੰਗ ਤੋਂ ਫਿੱਕਾ ਪੈ ਕੇ ਇੱਥੇ ਸਿਰਿਆਂ ਤੇ ਪੀਲਾ ਰੰਗ ਪੈ ਗਿਆ। ਤੇ ਬੱਚਿਓ ਇਹ ਦੇਖੋ ਬੰਦ ਗੋਭੀ ਜਾਮਣੀ ਰੰਗ ਦੀ ਹੈ। ਸੋ ਜਾਮਣੀ ਬੰਦ ਗੋਭੀ, ਇਹ ਵੀ ਪੱਤੇ ਹੀ ਨੇ ਸਾਰੇ, ਪੱਤਿਆਂ ਦੀ ਲੜੀਆਂ ਹੈਗੀਆਂ ਨਾ। ਸੋ ਇਹਦੇ ਵਿੱਚ ਕੀ ਹੈ, ਇਹ ਹਰਾ ਰੰਗ ਕਿਉਂ ਨਹੀਂ ਨਜ਼ਰ ਆ ਰਿਹਾ? ਕਿਉਂਕਿ ਇਹ 'ਚ ਜਾਮਣੀ ਵਰਣਕ ਹੈ ਜਿਹਨੇ ਹਰੇ ਰੰਗ ਨੂੰ ਢੱਕ ਲਿਆ ਹੈ। ਇਹਦੇ ਵਿੱਚ ਵੀ ਕਲੋਰੋਫਿਲ ਹੈ, ਇਹਨੂੰ ਲਾਲ ਰੰਗ ਨੇ ਢੱਕ ਲਿਆ ਹੈ। ਇਹਦੇ ਵਿੱਚ ਵੀ ਹਰਾ ਰੰਗ ਹੈ, ਪਰ ਇਹਨੂੰ ਜਾਮਣੀ ਰੰਗ ਨੇ ਢੱਕ ਲਿਆ ਹੈ। ਸੋ ਆਖਰੀ ਸਵਾਲ ਤੇ ਅਗਲੀ ਸਲਾਈਡ 'ਚ ਚਿੱਤਰ ਵੀ ਦਿਖਾਵਾਂਗੇ। ਪਰਜੀਵੀ ਪੌਦੇ, ਪੈਰਾਸਿਟਿਕ ਪਲਾਂਟਸ ਕਿਹੜੇ ਹੁੰਦੇ ਹਨ, ਉਦਾਹਰਨ ਨਾਲ ਦੱਸੋ। ਪਰਜੀਵੀ ਪੌਦੇ, ਪੈਰਾਸਿਟਿਕ ਪਲਾਂਟਸ ਉਹ ਪੌਦੇ ਹੁੰਦੇ ਹਨ ਜਿਹੜੇ ਭੋਜਨ ਲਈ ਦੂਜੇ ਪੌਦਿਆਂ ਜਿਹੜੇ ਪਰਜੀਵੀ ਪੌਦੇ ਉਹ ਪੌਦੇ ਹੁੰਦੇ ਹਨ ਜਿਹੜੇ ਭੋਜਨ ਲਈ ਦੂਜੇ ਪੌਦਿਆਂ ਅਤੇ ਜੀਵਾਂ ਤੇ ਨਿਰਭਰ ਕਰਦੇ ਹਨ। ਮਿਸਾਲ ਦੇ ਤੌਰ ਤੇ ਅਮਰਵੇਲ ਜਾਂ Dodder, DODDER, ਇਹਨੂੰ Cuscutta ਵੀ ਕਹਿੰਦੇ ਆ, Cuscutta, ਇਹਨੂੰ ਇੱਦਾਂ ਬੋਲਣਾ Cuscutta, ਇਹਨੂੰ Cuscutta ਨਹੀਂ ਬੋਲਣਾ, Cuscutta ਇੱਕ ਪਰਜੀਵੀ ਪੌਦਾ ਹੈ। ਇਹਨੂੰ ਅਮਰਵੇਲ ਕਿਹਾ ਜਾਂਦਾ। ਪੰਜਾਬੀ 'ਚ ਅਮਰਵੇਲ ਕਹਿ ਦਿੰਦੇ ਆ ਤੇ ਅੰਗਰੇਜ਼ੀ ਵਿੱਚ Cuscutta ਵੀ ਕਹਿ ਦਿੰਦੇ ਆ ਤੇ Dodder ਵੀ ਕਹਿ ਦਿੰਦੇ ਆ। ਇਹ ਪੱਤਿਆਂ ਤੋਂ ਬਿਨਾਂ, ਇਹ 'ਚ ਪੱਤੇ ਨਹੀਂ ਹੁੰਦੇ, ਪੀਲੇ ਰੰਗ ਦੀ ਧਾਗੇ ਵਰਗੀ ਵੇਲ ਹੁੰਦੀ ਹੈ। ਇਹ 'ਚ ਕਲੋਰੋਫਿਲ ਨਹੀਂ ਹੁੰਦਾ, ਇਸ ਕਰਕੇ ਆਪਣਾ ਭੋਜਨ ਆਪ ਨਹੀਂ ਬਣਾ ਸਕਦੇ। ਇਹ ਰੁੱਖਾਂ ਜਾਂ ਪੌਦਿਆਂ ਨੂੰ ਪੂਰੀ ਤਰ੍ਹਾਂ ਢੱਕ ਲੈਂਦੀ ਹੈ ਅਤੇ ਆਪਣਾ ਭੋਜਨ ਉਹਨਾਂ ਤੋਂ ਪ੍ਰਾਪਤ ਕਰਦੀ ਹੈ। ਇਹ ਵੇਲ ਜਿਹੜੀ ਹੈ। ਪਰਜੀਵੀ ਪੌਦੇ ਮੇਜ਼ਬਾਨ ਪੌਦੇ ਦਾ ਪੋਸ਼ਕ, ਮੇਜ਼ਬਾਨ ਮੈਨੇ ਜਿਹਦੇ ਘਰ ਪ੍ਰਾਹੁਣਾ ਬਣ ਕੇ ਜਾਂਦੀ ਹੈ, ਵੀ ਜਿਹਨੂੰ ਢੱਕ ਲੈਂਦੀ ਹੈ ਉਸ ਪੌਦੇ ਦਾ ਪੋਸ਼ਕ ਤੱਤ ਜਿਹੜੇ ਨੇ ਉਹ ਖੋਹ ਲੈਂਦੀ ਹੈ। ਸੋ ਪਰਜੀਵੀ ਪੌਦੇ ਮੇਜ਼ਬਾਨ ਪੌਦੇ ਦਾ ਪੋਸ਼ਕ ਤੱਤਾਂ ਦੇ ਪੱਖੋਂ ਨੁਕਸਾਨ ਕਰਦੇ ਹਨ, ਉਹਦੀ ਖੁਰਾਕ ਖਾ ਲੈਂਦੀ ਹੈ, ਉਹਦਾ ਹਿੱਸਾ ਖਾ ਲੈਂਦੀ ਹੈ। ਠੀਕ ਹੈ, ਇਹ ਦੇਖੋ, ਇਹ ਤਸਵੀਰ ਹੈ ਇਹਦੀ ਬੱਚਿਓ। ਇਹ ਦੇਖੋ, ਇਹ ਰੁੱਖ ਹੈਗਾ ਹਰੇ ਪੱਤਿਆਂ ਵਾਲਾ ਤੇ ਇਹ ਪੀਲੀ ਜਿਹੜੀ ਅਮਰਵੇਲ ਹੈਗੀ ਹੈ, ਇਹਨੇ ਉਹਨੂੰ ਢੱਕਿਆ ਹੋਇਆ। ਸੋ ਅਮਰਵੇਲ ਜਿਹਨੂੰ ਕਿਹਾ ਜਾਂਦਾ ਹੈ Cuscutta. ਸੋ ਐਸੀ ਪਿਆਰੇ ਵਿਦਿਆਰਥੀਓ, ਸੋਚੋ ਅਤੇ ਉੱਤਰ ਦਿਓ ਦੀ ਲੜੀ ਦੇ ਵਿੱਚ 9 ਸਵਾਲ। ਸੋ ਇੱਕ ਵੀਡੀਓ ਹੋਰ ਬਣੇਗਾ ਜਿਹਦੇ ਵਿੱਚ ਅਸੀਂ ਬਾਕੀ ਦੇ ਸਵਾਲ ਰਾਹੀਂ ਜਿਹੜਾ ਬਚਦਾ ਹੋਇਆ ਅਧਿਆਇ ਹੈਗਾ, ਪਾਠ ਹੈਗਾ, ਉਹ ਪੂਰਾ ਕਰ ਦੇਵਾਂਗੇ ਤੇ ਫਿਰ ਉਸ ਤੋਂ ਬਾਅਦ ਅਸੀਂ ਅਭਿਆਸ ਦੇ ਸਵਾਲ ਕਰਾਂਗੇ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।